ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ welcome ਆ ਜੀ ਸਾਡੇ ਨੈਕਸਟ ਵਲੌਗ 'ਚ। ਸ਼ੀਨਾ ਆ ਗਿਆ। ਤੈਨੂੰ ਦੇ ਕਮੈਂਟ ਵੀ ਆਇਆ, ਕਹਿੰਦੇ ਸ਼ੀਨਾ ਮੂੰਹ ਨਹੀਂ ਦਿਖਾਉਂਦੀ। ਕੀ ਕਰਨ ਲੱਗੀ?
ਦੁੱਧ ਗਰਮ।
ਅਸੀਂ ਅੱਜ ਗਏ ਸੀ ਮਾੜਾ ਜਿਹਾ ਬਾਹਰ ਤੇ ਆਉਂਦੇ ਹੋਏ ਲੈ ਕੇ ਆਏ ਆ ਛੋਲੇ ਕੁਲਚੇ। ਜੀਜੂ ਵੀ ਆਏ ਆ। ਹੈਲੋ ਛੋਟੇ, ਸਤਿ ਸ੍ਰੀ ਅਕਾਲ ਕਹੀਦਾ ਹੁੰਦਾ।
ਨਮਸਤੇ।
ਨਮਸਤੇ। ਲੱਲੀ ਜਿਹੀ ਲੱਗਣ ਡਈ ਸ਼ੀਨਾ।
ਇਹ ਸਾਡਾ ਪਾਂਡਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਹਾਂਜੀ, ਵਧੀਆ ਜੀ, ਤੁਸੀਂ ਸੁਣਾਓ ਜੀ?
ਠੀਕ ਠਾਕ? ਹਾਂਜੀ, ਤੁਸੀਂ ਕਰਦੇ ਆ?
ਅਸੀਂ ਬਲੌਗ ਬਣਾਉਣ ਡਏ ਅੱਜ ਤੁਹਾਡਾ।
ਆਹ ਦੇਖੋ, ਬਲੌਗ ਬਣਾਉਂਦੀ ਕੁੜੀ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ, ਠੀਕ ਹੋ ਤੁਸੀਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਲੈ ਦੇ ਇੱਕ ਵਾਰੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਿੱਤਾ ਤਾਰੇ ਤੀਤਾ ਮਾਰਾਤ ਕਿੱਦਾਂ ਵੀਡੀਓ ਨੂੰ ਤਾਈ ਤਾਦੋ ਤੇ ਤਾਦੋ।
ਹਾਂ ਹਾਂ,
ਆ ਗਿਆ, ਉਹਦੇ ਲਾਈਕ ਦਾ ਵੀ ਆ ਗਿਆ ਆਪਸ਼ਨ।
ਉਹ ਜਦੋਂ ਇਦਾਂ ਕਰੋ ਆ ਜਾਂਦਾ ਉਹ ਐਂ ਲਾਈਕ ਇਦਾਂ ਕਰੋ ਇਦਾਂ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਜੀ ਤੁਸੀਂ?
ਚਲੋ ਵਧੀਆ ਜੀ, ਵਧੀਆ।
ਤੁਹਾਨੂੰ ਬਲੌਗ ਦਾ ਚੇਤਾ ਆ ਗਿਆ ਸੀ?
ਹਾਂਜੀ, ਤੁਸੀਂ ਜਦੋਂ ਆ ਜਾਂਦੇ ਸਾਨੂੰ ਬਲੌਗ ਦਾ ਚੇਤਾ ਆ ਜਾਂਦਾ ਤੁਹਾਨੂੰ ਦੇਖ ਕੇ।
ਹਾਂ, ਤਨੂ ਲੈ ਕੇ ਆਈ ਸਾਡੇ ਲਈ ਸਪੈਸ਼ਲ ਛੋਲੇ ਕੁਲਚੇ ਖਾਣ ਨੂੰ।
ਹੂੰ
ਕਹਿੰਦੇ ਜੀਜੂ ਨੂੰ ਬਹੁਤ ਪਸੰਦ ਆ, ਇਹ ਸਪੈਸ਼ਲ ਲੈ ਕੇ ਆਈ।
ਮਾਈ ਫੇਵਰਟ।
ਮਾਈ ਫੇਵਰਟ, ਟੈਂਪਲ ਦਾ ਹੀ ਫੇਵਰਟ ਹੈ।
ਹੂੰ
ਉਹਦਾ ਪਲੇਟਾਂ 'ਚ ਪਾ ਕੇ ਰੱਖਿਓ, ਮੂੰਹ 'ਚ ਪਾਣੀ ਆ ਗਿਆ।
ਚਲੋ ਖਾਓ ਹੁਣ, ਫਿਰ ਦੇਖਦੇ।
ਮੱਖੀਆਂ ਵਿੱਚ।
ਆਹਾ, ਬਹੁਤ ਸਵਾਦ।
ਖਾ ਕੇ ਦੱਸਿਓ ਕਿੱਦਾਂ ਦੇ ਲੱਗੇ। ਚਲੋ ਖਾਓ।
ਉਹ ਸਾਡੀ ਦਾਸੀ ਨੂੰ ਉਠਾ ਲਓ, ਦਾਸੀ ਨੱਠ ਕੇ ਅੰਦਰ ਵੜ ਗਈ।
ਦੌੜ ਗਏ। ਮੈਂ ਬਣਾਈ ਉਹਦਾ ਵੀਡੀਓ, ਉਹਦੇ ਅੰਦਰ ਬੋਲੀ ਸਤਿ ਸ੍ਰੀ ਅਕਾਲ।
ਇਹ ਸਤਿ ਸ੍ਰੀ ਅਕਾਲ ਘੱਟ ਹੀ ਬਣੇ, ਨਮਸਤੇ ਕਹਿੰਦੀ ਜ਼ਿਆਦਾ ਇਹ।
ਹੂੰ
ਇਹ ਸਤਿ ਸ੍ਰੀ ਅਕਾਲ ਤੇ ਲਾਉਣੀ ਆ ਅਸੀਂ ਹੌਲੀ ਹੌਲੀ। ਇਹ ਨਮਸਤੇ ਨਮਸਤੇ ਜਿਹੜੀ ਕਰਦੀ ਰਹਿੰਦੀ ਹੈ ਨਾ। ਹੋਰ ਸੁਣਾਓ, ਕਿੱਦਾਂ, ਠੀਕ ਠਾਕ? ਤਨੂ ਨੇ ਹੁਣ ਬਾਅਦ ਚ ਕੰਮ ਵੀ ਕਰਨਾ ਹੈ, ਛੋਲੇ ਕੁਲਚੇ ਖਾ ਕੇ ਸਪੈਸ਼ਲ। ਉਹ ਦਿਖਾਉਂਦੇ ਤੁਹਾਨੂੰ ਕੀ ਕੰਮ ਕਰਦੀ ਬਾਅਦ ਚ।
ਹੂੰ
ਮਟਰ ਪਨੀਰ ਬਣਾਉਣਾ ਇਹਨੇ।
ਹਾਂ ਹਾਂ, ਪਨੀਰ ਲਿਆਂਦਾ ਹੈ।
ਪਤਾ ਨੀ ਮਟਰ ਕੱਢਦੇ ਆ, ਮੈਂ ਕਿਹਾ ਪਨੀਰ ਲੈਣੀ ਆ।
ਭਾਜੀ ਦੀ ਚਾਹ ਨਹੀਂ ਰੱਖੀ।
ਚਲੋ
ਤੁਸੀਂ ਆਪ ਹੀ ਫੜ ਕੇ ਬਹਿ ਗਏ, ਭਾਜੀ ਨੂੰ ਨਹੀਂ ਦੇਣਾ।
ਮੈਂ ਖਾ ਕੇ ਤੁਹਾਨੂੰ ਆ ਫੜਾਈ ਤਾਂ ਗੰਡੇ ਚ ਮੜਕ
ਇਹ ਉਹ ਕੀ ਕਹਿੰਦੇ ਆ ਸ਼ੀਨਾ ਮੰਮੀ।
ਤੁਹਾਨੂੰ ਖਾ ਲਿਆ ਇੱਥੇ।
ਖਾਓ ਤੁਸੀਂ, ਖਾਣੇ।
ਮੰਮੀ ਦੇ ਦੋ ਭਰਾਵੋ ਪਹਿਲਾਂ, ਮੰਮੀ ਰੁੱਸੇ ਨਾ ਜਾਵੇ।
ਮੰਮੀ ਆਉਂਦੇ ਆ।
ਉਹ ਰੁੱਸੀ ਫਿਰੇ ਮੰਮੀ, ਰੁੱਸੀ ਫਿਰੇ ਦੱਸ।
ਹੂੰ ਸਹੀ ਹੈ,
ਜਮੀ ਹੈ, ਸਵਾਦ ਹੈ।
ਸਹੀ ਹੈ, ਯੰਮੀ ਹੈ, ਸਵਾਦ ਹੈ।
ਰੋਟੀ ਨਾਲ ਦਾ ਕਦਾ ਮਿਲ ਬਹੁਤ ਸਵਾਦ ਹੈ ਜੀ। ਬਹੁਤ ਬਹੁਤ thank you ਮੇਰਾ। ਆ ਕੀ ਹੈ?
ਚਟਣੀ ਪਾ।
ਨਹੀਂ, ਮੈਂ ਨਹੀਂ, ਬਸ ਵਿੱਚ ਪਾ ਤੈਨੂੰ ਖਾ ਲਾ ਇੱਕ।
ਚਲੋ।
ਆ ਰਿੰਪਲ ਦੇ ਪੈਸੇ ਮੈਨੂੰ ਮਿਲੇ।
ਹਾਂ, ਮੈਂ ਤਾਂ ਛੋੜੀਆਂ ਹੀ ਆ ਸਾਰੀਆਂ, ਪਿਆਰ ਹੀ ਆ ਵੀ।
ਸਹੀ ਹੈ, ਸਹੀ ਹੈ।
ਮੁੰਡਾ ਤਾਂ ਬਹੁਤ ਚੰਗਾ ਹੈ।
ਕੁੜੀ ਸ਼ੈਤਾਨ ਆ, ਕੁੜੀ ਸ਼ੈਤਾਨ ਆ, ਦੱਸ ਹੈ ਝੰਡਾ ਹੋ ਜਾ, ਕੁੜੀ ਸ਼ੈਤਾਨ ਆ ਤੂੰ।
ਕੁੜੀ ਇਹ ਕੁੜੀ
ਚਲੋ ਉੱਠੋ ਫਿਰ ਚੱਲੀਏ।
ਚਲੋ ਚਲੋ ਠੀਕ ਹੈ ਭਾਈ ਫਿਰ।
ਠੀਕ ਹੈ, ਠੀਕ ਹੈ।
ਮਾਰ ਲਿਓ ਤੁਸੀਂ ਵੀ ਭੋਗਪੁਰ ਵੱਲੋਂ ਆਏ ਤੇ ਹੈ।
ਹਾਂਜੀ ਹਾਂਜੀ, ਕੋਈ ਨੀ, ਕੋਈ ਨੀ, ਮਾਰਾਂਗੇ ਚੱਕਰ।
ਆ ਜਾਓ ਮਾਰ ਚੱਕਰ ਕਦੇ, ਟਾਈਮ ਕੱਢੋ ਥੋੜਾ ਜਿਹਾ।
ਹਾਂਜੀ ਹਾਂਜੀ, ਜ਼ਰੂਰ।
ਚਲ ਠੀਕ ਹੈ ਮਾਮੀ ਜੀ।
ਚਲ ਠੀਕ ਹੈ, ਖਿਆਲ ਨਾਲ ਜਾਇਓ ਹੈ।
ਕਿੰਨੀ ਆ ਭਾਈ?
ਕਿੰਨਾ ਕੁ ਟਾਈਮ ਇੱਥੇ ਤੁਸੀਂ?
ਮੈਂ ਹੁਣ 29 ਤਰੀਕ ਨੂੰ ਚੱਲ ਜਾਣਾ।
29 ਤਰੀਕ ਨੂੰ ਚੱਲਣਾ।
ਚੰਗਾ ਹੈ,
ਠੀਕ ਭਾਜੀ,
ਅੱਛਾ, ਇਹ ਤਾਂ ਲੱਗ ਕੱਢੂ।
ਚੰਗਾ
ਇੱਕ ਹਫ਼ਤਾ ਹੀ ਹੈ।
ਚੰਗਾ
ਚਲੋ ਬਾਏ।
ਬਾਏ।
ਖਿਆਲ ਰੱਖਣਾ ਆਪਣਾ ਹੈ।
ਹਾਂਜੀ ਹਾਂਜੀ ਹਾਂਜੀ।
ਚੰਗਾ ਮਾਮੀ।
ਹੈਲੋ ਹੈਲੋ, ਹਾਂਜੀ, ਕਿੱਥੇ ਚੱਲੇ ਜੀ ਆਪਾਂ? ਹੈਂ, ਘਰ ਨੂੰ?
ਘਰ ਨੂੰ।
ਆਹ ਕਿੱਥੇ ਲਿਆਂਦਾ
ਆ ਗਈ ਆ, ਆ ਗਈ ਆ।
ਹੂੰ। ਕੁਛ ਨਹੀਂ।
ਕਹਿੰਦੇ ਕੁਛ ਵੀ ਨਹੀਂ, ਘਰ ਨਹੀਂ ਹੈਗਾ ਇਹ।
ਹੂੰ।
ਠੀਕ।
ਉਹਨਾਂ ਨੇ ਪਹਿਲੇ ਹੀ ਮੈਨੂੰ ਕਹਿ ਦਿੱਤਾ ਹੁਣ ਕੀ
ਏ ਹਾਏ ਭਾਜੀ।
ਕਹਿੰਦੀ ਸਾਡਾ ਘਰ ਹੈ।
ਕਿ ਸਾਡੇ ਘਰ ਸਿਲੰਡਰ ਪਿਆ ਤੁਹਾਡਾ।
ਉਹ ਤਾਂ ਅੱਗੇ, ਉਹ ਤਾਂ ਹੋਰ ਹੁਣ ਉਹ ਦੂਜੇ ਘਰ ਦੀ ਮਹਿਮਾਨ ਆ, ਇਹ ਘਰ ਹੁਣ ਸਾਡਾ।
ਸਾਡਾ ਵੀ ਨਹੀਂ, ਮੇਰੇ ਮੁੰਡੇ ਦਾ।
ਓ ਹਜੇ ਜਦੋਂ ਤੱਕ ਅਸੀਂ ਇੱਥੇ ਆ, ਇਹ ਸਾਡਾ।
ਮੈਂ ਹਨਾ ਉਹ ਉਦਾਂ ਨਹੀਂ ਕਿਹਾ ਸੀ ਜਿੱਦਾਂ ਭਾਜੀ ਨੇ ਹਨਾ ਗੱਲ ਲੈ ਗਏ, ਮੈਂ ਉਦਾਂ ਨਾਰਮਲ ਕਿਹਾ ਸੀ। ਭਾਜੀ ਹੋਰ ਹਿਸਾਬ ਨਾਲ ਗੱਲ ਲੈ ਜਾਂਦੇ ਆ।
ਦੀਦੀ ਨੂੰ ਦੱਸਿਓ ਤੁਸੀਂ ਕਿ ਮੈਨੂੰ ਇੱਦਾਂ ਕਿਹਾ ਅੱਜ।
ਹੂੰ।
ਨਹੀਂ, ਇਹ ਕਿਹੜਾ ਜਵਾਈ ਆ?
ਹੈਂ?
ਗੱਲ ਚੁੱਕਣਾ ਜਵਾਈ।
ਗੱਲ ਚੱਕਣ ਵਾਲਾ ਜਵਾਈ ਆ ਇਹ।
ਹੂੰ।
ਮੈਂ ਉਦਾਂ ਕਿਹਾ ਸੀ, ਮੈਂ ਕਿਹਾ ਭਾਜੀ ਇਹ ਕਿੱਥੇ ਪਿਆ ਸਿਲੰਡਰ, ਸਾਡੇ ਘਰ? ਕਹਿੰਦੇ ਕਿ ਤੁਹਾਡਾ ਪਿਆ ਸਾਡੇ ਘਰ।
ਚੀਨਾ ਦੇਖ ਬੈਠੀ ਵੀ ਰਾਣੀ ਲੱਗਣ ਦੀ।
ਥੱਪੜ ਮਾਰਨਾ ਮੈਂ ਤੇਰੇ।
ਹੂੰ।
ਗਲਾਸ ਸੀ ਨਾ ਭਾਜੀ ਏਦਾਂ ਵਾਲਾ।
ਇੱਦਾਂ ਦੀਆਂ ਗੱਲਾਂ ਨਾ ਭਾਈ, ਹੈਗੀ ਭਈਏ ਰਾਣੀ ਉੱਦਾਂ, ਪਰ ਇੱਦਾਂ ਤਾਂ ਪਾਈ ਨਾ ਤੂੰ। ਅੱਛਾ, ਉੱਦਾਂ ਵੀ ਆਪਣੀ ਇਹ ਗੱਲਾਂ ਆਪਸ ਚ ਸੀਕਰੇਟ ਰੱਖੀ ਦਾ ਹੁੰਦਾ, ਭਾਵੇਂ ਦੀ ਭਈਏ ਰਾਣੀ ਵਰਗੀ ਆ ਉਹ। ਇੱਦਾਂ ਨਾ ਕਰ, ਐਵੇਂ ਨਾ ਭਈਏ ਰਾਣੀ ਕਿਹਾ ਕਰ
ਕਿਉਂ ਭਈ ਰਾਣੀ?
ਤੁਸੀਂ ਕਿਹਨਾਂ ਦੇ ਆ?
ਉਹਨੂੰ ਵਿਚਾਰੇ ਨੂੰ।
ਮੈਂ ਬਾਹਰੋਂ ਆਈ ਲੱਗਦੀ ਰਹਿੰਦੀ ਆ।
ਐਵੇਂ ਬਾਹਰੋਂ ਯੂਪੀ ਚਾਹੀਏ ਲੱਗਦੀ।
ਤੁਸੀਂ ਕਿਹਨਾਂ ਦੇ ਆ?
ਇਹ ਜਦੋਂ ਕੱਲੀ ਤੁਰੀ ਹੁੰਦੀ ਇੱਦਾਂ ਲੱਗਦਾ ਰੰਬਾ ਫੜਾ ਦੇ, ਯੂਪੀ ਵਾਲੀ ਭਈਏ ਰਾਣੀ ਲੱਗਣੀ।
ਨਹੀਂ ਨਹੀਂ ਭਾਜੀ, ਜਦੋਂ ਚਿੱਟੀ ਟੀ-ਸ਼ਰਟ ਪਾਉਂਦੀ ਕਿਤੇ
ਹੂੰ,
ਆਹੋ ਹੋ,
ਇੰਨੀ ਬਹੁਤ
ਕੀ ਕੀ ਕੀ?
ਆਹ ਦੇ ਫੁੱਲੀਆਂ।
ਚਿੱਟੀ ਟੀ-ਸ਼ਰਟ ਪਾਉਂਦੀ ਨਾ, ਉਹ ਤੋਂ ਲੱਗਦੀ ਆ ਨਾ।
ਬਹੁਤ ਸੋਹਣੀ ਲੱਗਦੀ ਆ।
ਹੁਣ ਫੁੱਲੀਆਂ ਪਾਉਂਦੀ।
ਮੈਂ ਹੁਣ ਫੁੱਲੀਆਂ ਨਹੀਂ ਪਾਉਂਦੀ, ਪਤਾਸੇ ਵੀ ਪਾਉਂਦੀ।
ਹੋਰ ਚੈੱਕ ਕਰੂੰਗਾ ਯਾਰ।
ਨਹੀਂ, ਸੋਹਣੀ ਆ।
ਕੌਣ ਕੌਣ ਸੋਹਣੀ ਆ?
ਅਰੇ ਭਈਆ ਜੀ,
ਹਾਂ, ਤੂੰ ਠੀਕ ਠਾਕ ਆ।
ਅਰੇ ਭਈਆ ਜੀ।
ਅਰੇ ਸਸੁਰੇ,
ਮੈਂ ਠੀਕ ਠਾਕ।
ਇੱਦਾਂ ਕਹੇ ਸਸੁਰੀਏ, ਅਰੇ ਸਸੁਰਾ ਕੀ ਕਰੇ?
ਏ ਸਸੁਰੇ, ਪਾਠਾ ਲੈ ਕੇ ਆਣਾ ਹੈ ਅੱਜ।
ਅਗਲੇ ਨੇ ਕਹਿਣਾ ਹੈ ਭਈਆ ਲਿਆ ਕੇ ਆਂਦਾ ਇਹਨਾਂ ਨੇ ਕੋਈ ਨਵਾਂ।
ਪਾਠਾ ਲੈ ਆਂਦਾ।
ਭਈਆ ਹੀ ਆ।
ਨਾ ਹਾਂ ਲੈ ਲਓ।
ਪਾਠਾ।
ਪਾਠਾ ਦੇਖਾ ਹੈ, ਕਿਆ ਕਰੇ?
ਸੱਟ ਲੱਗਦੀ, ਮੈਂ ਬੰਦਾ ਆ।
ਬੰਦਾ ਤੂੰ, ਬੰਦਾ ਹੈ ਤੂੰ ਤਾਂ ਕੁੜੀਆਂ ਤੂੰ ਬੰਦਾ ਥੋੜੋ ਆ। ਕਹਿੰਦੀ ਮੈਂ ਬੰਦਾ ਆ।
ਆ ਆ ਆ ਆ ਆ। ਆ ਗਈ ਸੀ।
ਭਾਜੀ ਓਰੀਜਨਲ ਹਾਸੀ ਆਪਣੀ ਹੱਸੋ। ਹਾਂ, ਆ ਫੇਸ ਜਿਹੜਾ ਉਹਦੀ ਪਤਾ ਲੱਗਦਾ।
ਹਾਂ, ਮੇਰਾ ਏਦਾਂ ਹੀ ਹੁੰਦਾ ਹਾਸਾ।
ਕਿੱਦਾਂ?
ਨਹੀਂ, ਉੱਥੇ ਤਾਂ ਵਧੀਆ ਹੁੰਦਾ।
ਮੈਂ ਤਾਂ ਏਦਾਂ ਹੀ ਹੱਸਦਾ ਹੁੰਦਾ,
ਕਿੱਦਾਂ?
ਭਾਜੀ ਕੀ ਸੱਚ ਮੱਛਲੀ ਮਰ ਗਈ।
ਏਦਾਂ ਨਹੀਂ ਹੱਸ ਨੈਚੁਰਲ।
ਹੈ?
ਮੱਛੀ ਮਰ ਗਈ।
ਹਾਂ।
ਮੱਛੀਆਂ ਮਰਦੀਆਂ ਰਹਿੰਦੀਆਂ।
ਮਰ ਗਈ ਹੋਰ ਇੱਕ?
ਵੱਡੀ ਮੱਛੀ ਹੋ ਰਹੀ।
ਛੋਟੀ ਵਾਲੀ ਆ।
ਛੋਟੀ ਆ ਗੋ, ਉਹ ਕਹਿੰਦੀ ਸੀਗੀ।
ਹੈਗੀ ਗੋਲਡ ਫਿਸ਼ ਹੈ ਛੋਟੀ। ਇਹਨਾਂ ਲਾਈਫ ਛੋਟੀ ਹੁੰਦੀ ਹੈ। ਰਾਮ ਮਾਰ।
ਸਾਰਿਕਾ ਕੀ ਸਾਰਿਕਾ ਪਤਾ ਨੀ ਕੀ
ਨਵੀਂ ਲੈ ਜਿਓ।
ਤੈਨੂੰ ਲੈਣਾ ਹੁਣ ਤੈਨੂੰ ਵਿੱਚ ਪਾਇਆ ਉੱਥੇ ਜਾ ਕੇ
ਇੱਧਰੋਂ ਮੈਂ ਮੱਛੀ ਆਂ।
ਗੋਲਡ ਸਟਾਰ।
ਜਦੋਂ ਜੀ ਕੀਤਾ ਕੱਢ ਕੇ ਬਣਾ ਦੇ। ਠੰਡੀ ਹੈ, ਠੰਡੀ ਹੈ, ਸਵਾਦ ਹੀ ਆ, ਸਵਾਦ ਹੀ ਆ।
ਇਹ ਲੈ ਤੇਰੀ ਮੈਂ ਬਣਾਉਂਦੀ ਚਟਨੀ।
ਖਾਣਾ ਹੈ, ਖਾਣਾ ਹੈ।
ਖਾਣਾ ਹੀ ਆ, ਖਾਣਾ ਹੀ ਆ, ਤੈਨੂੰ ਪਤਾ ਨਹੀਂ ਲੱਗਦਾ।
ਖਾ ਲਓ ਫੇ, ਖਾ ਲਓ ਫੇ।
ਪ੍ਰਾਹੁਣਾ ਆ, ਪ੍ਰਾਹੁਣਾ ਆ। ਧਿਆਨ ਦੇ, ਥੋੜਾ ਜਿਹਾ ਲਾ।
ਤੋੜਾ ਮੈਂ, ਤੋੜਾ ਮੈਂ।
ਅਮਰੂਦ ਹੀ ਆ, ਅਮਰੂਦ ਹੀ ਆ। ਖਾਣਾ ਆ, ਖਾਣਾ ਆ। ਲਾਓ ਫੇ, ਲਾਓ ਫੇ। ਕੀ ਕਰਦੀ ਆ ਤੂੰ?
ਲਾਉਣੀ ਆ।
ਲੇਬਰ ਹੁੰਦੀ ਆ, ਲੇਬਰ। ਲਾਓ ਖੋਲ ਕੇ ਲੱਗੀ ਲਾ ਦਿਓ। ਤਾਂ ਐਸੀ ਨਾ ਇੱਦਾਂ ਰੱਖੀ, ਇੱਦਾਂ ਲੰਬੇ ਦਾ ਨੂੰ ਇੱਦਾਂ ਰੱਖ ਦਿਓ।
ਲਾਉਣੇ ਆ ਇਹ ਕਿੱਧਰ?
ਉਹ ਇੱਦਾਂ ਇੱਦਾਂ ਹੁੰਦੀ ਰਹਿੰਦੀ ਫਿਰ।
ਇੱਧਰੋਂ ਹੀ, ਇੱਧਰੋਂ ਹੀ, ਇੱਧਰੋਂ ਹੀ।
ਇੱਕ ਜਾ ਲਾ ਲਾ ਬਸ, ਮੈਂ ਕਿਹੜਾ ਜ਼ਿਆਦਾ ਖਾਣੇ। ਵਧੀਆ ਪੱਕਾ ਜਿਹਾ ਲਾਈ ਮਾੜਾ ਥੋੜਾ। ਬਸ ਦੋ ਬਹੁਤ ਹੈ।
ਇੱਕ ਹੀ ਆ, ਦੇਖਿਓ ਤਾਂ ਸਹੀ ਪਹਿਲਾਂ।
ਸਹੀ ਲੱਗਦਾ ਦੇਖਣ ਨੂੰ ਤਾਂ ਵਧੀਆ। ਸਹੀ ਹੈ, ਸਹੀ ਹੈ, ਸਹੀ ਹੈ।
ਸਹੀ ਹੈ, ਸਹੀ ਹੈ। ਹੋਰ ਹੈਗੇ ਆ ਉੱਧਰ ਆ ਬਾਕੀ।
ਬਸ ਰਹਿਣ ਦੇ, ਮੈਂ ਉਹ ਮਧੋੜੀਆਂ ਲੜਾ ਲਈ।
ਆ ਲਓ।
ਗੱਡੀ ਤੇ ਸਕਰੈਚ ਨਾ ਪਾ ਦਿਓ ਤੁਸੀਂ ਮਾਮੀ ਨੂੰ।
ਤੁਸੀਂ ਜਾ ਰਹੇ ਹੋ?
Bye bye.
ਤੁਸੀਂ ਜਾ ਰਹੇ ਹੋ?
ਜਾ ਰਿਹਾ, ਜਾ ਰਿਹਾ। ਕੀ ਗੱਲ ਹੈ? ਜਾਣਾ ਹੈ, ਜਾਣਾ ਹੀ ਆ।
ਨਾ ਜਾਓ, ਨਾ ਜਾਓ।
ਤਗਾਲਾ ਪੈ ਗਈਆਂ, ਤਗਾਲਾ ਪੈ ਗਈਆਂ ਤਾਂ ਪਤਾ ਨੀ ਲੱਗਦਾ। ਜਾਣਾ ਤੇ ਜਾਣਾ ਹੀ ਆ।
ਤੁਸੀਂ ਨਾ ਜਾਓ, ਨਾ ਜਾਓ, ਨਾ ਜਾਓ।
ਚੰਗਾ ਫੇ।
Okay, bye.
ਤੁਸੀਂ ਕਿਹੜਾ ਮੇਰੀ ਸੇਵਾ ਕਰਦੀਆਂ?
ਹਾਂ,
ਤੁਸੀਂ ਕਿਹੜਾ ਮੇਰੀ ਸੇਵਾ ਕਰਦੀਆਂ? ਜਾਣਾ ਤੇ ਜਾਣਾ ਹੀ ਆ।
ਆਇਓ ਜਲਦੀ।
ਕੁੜੀ ਨੇ ਵੀ ਅਮਰੂਦ ਲਾ ਕੇ ਦਿੱਤੇ ਆ, ਬਹੁਤ ਸਵਾਦ ਹੋਣੇ ਆ ਇਹ। ਨਾਲੇ ਖਾਊਂਗਾ, ਨਾਲੇ ਤੈਨੂੰ ਚੇਤਾ ਕਰਾਂਗੇ। Bye bye.
Bye bye.